ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਸਰਕਾਰ ਨੇ ਅੰਗੂਠਾ ਦਿਖਾ ਦਿੱਤਾ ਹੈ। ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਗੁਆਂਢੀ ਸੂਬਿਆਂ ਤੇ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਨਾਲੋਂ 11% ਡੀਏ ਘੱਟ ਲੈ ਰਹੇ ਨੇਗੇ ਤੇ ਹਾਲਾਂਕਿ ਸੈਂਟਰ ਨੇ 2% ਡੀਏ 1 ਜਨਵਰੀ 2025 ਤੋਂ ਅਨਾਉਂਸ ਕਰ ਦਿੱਤਾ ਹੈ। ਇਸੇ ਤਰ੍ਹਾਂ 13% ਡੀਏ ਪਿੱਛੇ ਚੱਲ ਰਹੇ ਨੇ ਮੁਲਾਜ਼ਮ। ਤੇ ਹੋਰ ਦੂਸਰੀਆਂ ਮੰਗਾਂ, ਪੇ ਕਮਿਸ਼ਨ ਢੰਗ ਦਾ ਲਾਗੂ ਨਹੀਂ ਕੀਤਾ, ਕੇਂਦਰੀ ਸਕੇਲ ਦੀ ਗੱਲ ਹੈ, ਪਰਖ ਕਾਲ ਵਾਲਾ ਜੋ ਪੱਤਰ ਹੈ ਉਹ ਰੱਦ ਕਰਾਉਣਾ ਹੈ, ਭੱਤੇ ਬੰਦ ਕੀਤੇ ਪਏ ਆ, ਏਸੀਪੀ ਬੰਦ ਕੀਤਾ ਪਿਆ ਤੇ ਪੁਰਾਣੀ ਪੈਨਸ਼ਨ ਐਲਾਨ ਕਰਨ ਦੇ ਬਾਵਜੂਦ ਵੀ ਬਹਾਲ ਨਹੀਂ ਕੀਤੀ। ਇਸੇ ਤਰ੍ਹਾਂ ਹੋਰ ਸੱਤ-ਅੱਠ ਮੰਗਾਂ ਬਣਦੀਆਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ ਸਾਂਝੀਆਂ, ਉਹਨਾਂ ਦੇ ਉੱਤੇ ਸਰਕਾਰ ਕੋਈ ਗੌਰ ਨਹੀਂ ਕਰ ਰਹੀ। ਮੀਟਿੰਗਾਂ ਦੇ ਦਿੰਦੀ ਹੈ ਸਰਕਾਰ, ਮੀਟਿੰਗ ਨਹੀਂ ਕਰਦੀ ਹੈ। ਜੇ ਕਰਦੀ ਹੈ, ਸਬ ਕਮੇਟੀ ਨੇ ਜੋ ਇੱਕ ਦੋ ਮੀਟਿੰਗਾਂ ਕੀਤੀਆਂ, ਉਹਦੇ ਵਿੱਚ ਲਾਰੇ ਤੋਂ ਸਿਵਾ ਕੁਝ ਨਹੀਂ ਹੋਇਆ। ਮੁੱਖ ਮੰਤਰੀ ਨੇ ਤਾਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਵੱਲ ਦੇਖਣ ਦੀ ਵੀ ਕੋਸ਼ਿਸ਼ ਨਹੀਂ ਕੀਤੀ ਹੈ। ਇਸ ਸਮਿਆਂ ਦੇ ਵਿੱਚ ਜਿੱਥੇ ਸਾਂਝੇ ਸੰਘਰਸ਼ ਜ਼ਰੂਰੀ ਨੇ, ਉੱਥੇ ਮੁਲਾਜ਼ਮਾਂ ਤੇ ਜੋ ਪੈਨਸ਼ਨਰਾਂ ਦਾ ਸਾਂਝਾ ਫਰੰਟ ਬਣਿਆ ਹੈ, ਉਹਦੇ ਵਿੱਚੋਂ ਜੋ ਧਿਰਾਂ ਬਾਹਰ ਰਹਿ ਗਈਆਂ ਨੇ, ਉਹਨਾਂ ਨੂੰ ਕਿਸੇ ਵੀ ਹੁੱਕ ਐਂਡ ਕਰੁੱਕ, ਕਿਸੇ ਵੀ ਤਰੀਕੇ ਨਾਲ ਉਹਨਾਂ ਨੂੰ ਇਸ ਫਰੰਟ ਦੇ ਵਿੱਚ ਸ਼ਾਮਲ ਕਰਕੇ ਇੱਕ ਫਰੰਟ ਬਣਾ ਲੈਣਾ ਚਾਹੀਦਾ। ਨਹੀਂ ਤਾਂ ਸਰਕਾਰ ਦਿਨੋਂ ਦਿਨ ਮੁਲਾਜ਼ਮਾਂ ਤੇ ਹਮਲੇ ਕਰ ਰਹੀ ਹੈ। ਉਸ ਕਿਸਮ ਦਾ ਜੋ ਸਰਕਾਰ ਦਾ ਹਮਲਾ ਹੈ ਮੁਲਾਜ਼ਮਾਂ ਤੇ, ਜਿੱਥੇ ਦੂਜੇ ਵਰਗਾਂ ਤੇ ਤੇਜ਼ ਹੋਇਆ ਹੈ, ਤੇ ਇਸੇ ਤਰ੍ਹਾਂ ਹੀ ਮੁਲਾਜ਼ਮਾਂ ਤੇ ਹੋਰ ਤਿੱਖੇ ਹਮਲੇ ਹੋ ਰਹੇ ਹੈਗੇ। ਤੇ ਇਸ ਪੱਧਰ ਦੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਅਜੇ ਲੜਾਈ ਨਹੀਂ ਬਣੀ ਹੈ, ਕਿਉਂਕਿ ਜੋ ਇਕੱਠ ਹੋਏ ਆ, ਉਸ ਰਾਏ ਦੇ ਹਿਸਾਬ ਨਾਲ, ਸ਼ਾਂਤਮਈ ਤਰੀਕਿਆਂ ਦੇ ਹਿਸਾਬ ਨਾਲ ਸਰਕਾਰ ਨੂੰ ਇਹ ਗੱਲ ਸੁਣ ਲੈਣੀ ਚਾਹੀਦੀ ਸੀ, ਮੁਲਾਜ਼ਮਾਂ ਦੀਆਂ ਕੁਝ ਮੰਗਾਂ ਦਾ ਨਿਪਟਾਰਾ ਕਰ ਦੇਣਾ ਚਾਹੀਦਾ ਸੀਗਾ। ਪਰ ਅਗਲਾ ਪੇ ਕਮਿਸ਼ਨ ਆਉਣ ਨੂੰ ਤਿਆਰ ਹੈ। 2026 ਦੇ ਵਿੱਚ ਜੋ ਬੈਠਣਾ ਬਣਦਾ ਹੈ, ਉਸ ਤੋਂ 1/1/2026 ਤੋਂ ਉਹਦੀਆਂ ਸਿਫਾਰਸ਼ਾਂ ਲਾਗੂ ਹੋਣੀਆਂ ਬਣਦੀਆਂ ਨੇ, ਉਹ ਸਿਰ ਤੇ ਆ। ਪਰ ਅਜੇ ਪਿਛਲਾ ਵੀ ਕੰਮ ਜੋ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ, ਸਰਕਾਰ ਨੇ ਉਸ ਨੂੰ ਕਿਸੇ ਬੰਨੇ ਨਹੀਂ ਲਾਇਆ ਹੈ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਨੂੰ ਇਹ ਧਿਆਨ ਰੱਖਣਾ ਪਊਗਾ ਕਿ ਜੋ ਰਵਾਇਤੀ ਕਿਸਮ ਦੇ ਮੈਮੋਰੰਡਮ ਦੇਣ ਦੇ, ਨਿਰਾ ਅਰਥੀਆਂ ਸਾੜਨ ਦੇ ਜੋ ਸੱਦੇ ਹੈ, ਇਹਨਾਂ ਤੋਂ ਅਗਾਂਹ ਲੰਘਣਾ ਪਊਗਾ, ਹੋਰ ਸਖਤ ਐਕਸ਼ਨ ਲੈਣੇ ਪੈਣਗੇ ਤੇ ਮਜ਼ਦੂਰਾਂ ਤੇ ਕਿਸਾਨਾਂ ਤੇ ਸਾਰੇ ਮੁਲਾਜ਼ਮਾਂ ਦੀ, ਪੈਨਸ਼ਨਰਾਂ ਦਾ ਕੋਈ ਵੱਡਾ ਸਾਂਝਾ ਫਰੰਟ ਬਣਾਉਣਾ ਪਊਗਾ, ਤਾਂ ਕਿ ਉਹਦੇ ਵਿੱਚ ਸਾਰੇ ਲੋਕਾਂ ਦੀਆਂ ਮੰਗਾਂ ਨੂੰ ਸ਼ਾਮਲ ਕਰਕੇ ਸਰਕਾਰ ਤੇ ਦਬਾਅ ਬਣਾਇਆ ਜਾਵੇ ਕਿ ਸਰਕਾਰ ਹੋਰ ਗਵਰਨੈਂਸ ਦੇ ਖਰਚੇ ਘੱਟ ਕਰੇ ਤੇ ਜੋ ਇਹਨਾਂ ਲੋਕਾਂ ਦੀਆਂ ਮੰਗਾਂ ਨੇ, ਮੁਲਾਜ਼ਮਾਂ ਦੀਆਂ, ਪੈਨਸ਼ਨਰਾਂ ਦੀਆਂ ਮੰਗਾਂ ਨੇ ਤੇ ਛੋਟੇ ਵਰਗਾਂ ਦੀਆਂ ਮੰਗਾਂ ਨੇਗੀਆਂ, ਗਰੀਬ ਤਬਕੇ ਦੀਆਂ ਮੰਗਾਂ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾ ਸਕੇ। Thanks for watching.